ਕੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਸਾਡੇ ਕਰਮ ਹੀ ਸਾਡੀ ਕਿਸਮਤ ਬਦਲ ਸਕਦੇ ਹਨ? ਇਨਸਾਨ ਦੇ ਹੱਥਾਂ ਵਿੱਚ ਹਰ ਰੋਜ਼ ਆਪਣੀ ਕਿਸਮਤ ਲਿਖਣ ਦੀ ਤਾਕਤ ਹੁੰਦੀ ਹੈ ਅਤੇ ਇਹ ਤਾਕਤ ਸਾਡੇ ਕਰਮਾਂ ਵਿੱਚ ਲੁਕੀ ਹੁੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਵੱਡੇ-ਵੱਡੇ ਕੰਮ ਕਰਕੇ ਹੀ ਸਾਡੀ ਜ਼ਿੰਦਗੀ ਵਿੱਚ ਬਦਲਾਅ ਆਵੇਗਾ, ਪਰ ਅਸਲੀਅਤ ਇਹ ਹੈ ਕਿ ਸਾਡੇ ਰੋਜ਼ਾਨਾ ਦੇ ਛੋਟੇ-ਛੋਟੇ ਕੰਮ ਹੀ ਸਾਡੀ ਜ਼ਿੰਦਗੀ ਨੂੰ ਸੇਧ ਦਿੰਦੇ ਹਨ। ਸਵੇਰੇ ਉੱਠ ਕੇ ਸਮੇਂ ਸਿਰ ਕੰਮ 'ਤੇ ਜਾਣਾ, ਪੜ੍ਹਾਈ ਕਰਨੀ, ਆਪਣੇ ਘਰ ਦੀ ਸਫਾਈ ਕਰਨੀ ਜਾਂ ਕਿਸੇ ਦੀ ਛੋਟੀ ਜਿਹੀ ਮਦਦ ਕਰ ਦੇਣੀ, ਇਹ ਸਭ ਸਾਡੇ ਕਰਮ ਹਨ। ਜਦੋਂ ਅਸੀਂ ਇਹਨਾਂ ਕੰਮਾਂ ਨੂੰ ਪੂਰੀ ਮਿਹਨਤ ਅਤੇ ਇਮਾਨਦਾਰੀ ਨਾਲ ਕਰਦੇ ਹਾਂ, ਤਾਂ ਇਹ ਸਿਰਫ ਕੰਮ ਨਹੀਂ ਰਹਿੰਦੇ, ਬਲਕਿ ਇਹ ਸਾਡੇ ਸੁਭਾਅ ਦਾ ਹਿੱਸਾ ਬਣ ਜਾਂਦੇ ਹਨ। ਇਹ ਕਰਮ ਹੀ ਸਾਡੇ ਮਨ ਵਿੱਚ ਸੰਤੋਖ ਅਤੇ ਖੁਸ਼ੀ ਪੈਦਾ ਕਰਦੇ ਹਨ, ਜਿਸ ਨਾਲ ਸਾਡੀ ਜ਼ਿੰਦਗੀ ਆਪੇ ਖੇੜੇ ਭਰ ਜਾਂਦੀ ਹੈ। ਜੇਕਰ ਅਸੀਂ ਅੱਜ ਆਰਾਮ ਕਰਾਂਗੇ ਤਾਂ ਕੱਲ੍ਹ ਸਾਨੂੰ ਇਸ ਦਾ ਨਤੀਜਾ ਭੁਗਤਣਾ ਪਵੇਗਾ, ਪਰ ਜੇਕਰ ਅਸੀਂ ਅੱਜ ਮਿਹਨਤ ਕਰਾਂਗੇ ਤਾਂ ਕੱਲ੍ਹ ਸਾਨੂੰ ਉਸ ਦਾ ਫਲ ਜ਼ਰੂਰ ਮਿਲੇਗਾ। ਯਾਦ ਰੱਖੋ, ਜ਼ਿੰਦਗੀ ਇੱਕ ਖਾਲੀ ਪੰਨੇ ਵਰਗੀ ਹੈ, ਸਾਡੇ ਕਰਮ ਹੀ ਉਸ ਉੱਤੇ ਲਿਖੀ ਕਹਾਣੀ ਹਨ। ਜੇਕਰ ਤੁਸੀਂ ਇੱਕ ਸੁੰਦਰ ਅਤੇ ਪ੍ਰੇਰਨਾਦਾਇਕ ਕਹਾਣੀ ਲਿਖਣਾ ਚਾਹੁੰਦੇ ਹੋ, ਤਾਂ ਆਪਣੇ ਕਰਮਾਂ ਨੂੰ ਸੁਧਾਰੋ, ਕਿਉਂਕਿ ਜ਼ਿੰਦਗੀ ਵਿੱਚ ਅਸਲੀ ਤਰੱਕੀ ਅਤੇ ਖੁਸ਼ੀ ਸਿਰਫ ਚੰਗੇ ਕਰਮ ਕਰਨ ਨਾਲ ਹੀ ਮਿਲਦੀ ਹੈ। ਕੀ ਤੁਸੀਂ ਅੱਜ ਕੋਈ ਅਜਿਹਾ ਕਰਮ ਕਰਨਾ ਚਾਹੋਗੇ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇ? ਹੇਠਾਂ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਅੱਜ ਦਾ ਚੰਗਾ ਕੰਮ ਕੀ ਹੋਵੇਗਾ।